ਸੋ ਤਿਆਰ ਵਗੈਰਾ ਆਪਾਂ ਵੀ ਹੋ ਚੁੱਕੇ ਆ ਤੇ ਸਾਰੀ ਫੈਮਿਲੀ ਹੋ ਚੁੱਕੀ ਆ। ਹਾਂਜੀ।
ਕਿੱਥੇ ਚੱਲੇ ਹੋ ਟੈਚੀਆਂ ਲੈ ਕੇ?
ਬੈਗ ਅਸੀਂ ਪੈਕ ਕਰ ਲਏ।
ਦਾਦੀ ਮੰਮਾ ਇਸ਼ਪ੍ਰੀਤ ਲਈ ਪ੍ਰਸ਼ਾਦੇ ਤਿਆਰ ਕਰ ਰਹੇ ਨੇ।
ਸੋ ਗਾਇਸ, ਡੈਡੀ ਅੱਜ ਕੰਮ ਤੇ ਜਾਣਗੇ।
ਸੋ ਗਾਇਸ, ਹੁਣ ਆਪਾਂ ਨਿਕਲ ਰਹੇ ਹਾਂ ਪਿੰਡ।
ਸੋ ਗਾਇਸ, ਪਹੁੰਚ ਗਏ। ਇੱਥੇ ਕਿਹੜਾ ਪਿਆ ਬਈ? ਹੈਲੋ, ਕੌਣ ਪਿਆ ਬਈ?
ਪਰਸੋਂ ਦਾ ਫਿਰ ਇਹਨਾਂ ਦਾ ਪ੍ਰੋਗਰਾਮ।
ਅੱਛਾ, ਬੋਲਦੇ ਨੇ। ਸੋ ਇੱਧਰ ਮੈਂਬਰ ਚਾਹ ਬਣਾ ਰਹੇ ਨੇ। ਵਾਹਿਗੁਰੂ ਜੀ, ਜਪੋ ਸਤਨਾਮ। ਵਾਹਿਗੁਰੂ ਵਾਹਿਗੁਰੂ। ਮੈਂਬਰ ਜਾਣ ਨੂੰ ਥੋੜੇ ਕਾਹਲੇ ਨੇ ਕਹਿੰਦੇ। ਸਹੀ ਗੱਲ।
So hello guys, welcome to our new vlog on Singh Ravinder 44। ਤਾਂ ਅੱਜ ਅਸੀਂ ਸਵੇਰੇ ਸਵੇਰੇ ਜਾ ਰਹੇ ਹਾਂ ਪਿੰਡ, ਕਿਉਂਕਿ ਉੱਥੇ ਹੈਗਾ ਵਾ ਪਾਠ। ਤੇ ਸਵੇਰ ਦੇ ਵੱਜ ਚੁੱਕੇ ਨੇ ਕੁਝ 6, 6:30 ਹੋਣ ਵਾਲੇ ਨੇ। ਇੱਧਰ ਪਾਪਾ ਵੀ ਰੈਡੀ ਨੇ। ਰੈਡੀ ਹੋ ਪਾਪਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I am ready ਔਰ ਸਾਰੀ ਫੈਮਿਲੀ ਮੈਂਬਰ ਰੈਡੀ ਹੋ ਚੁੱਕੇ ਨੇ।
ਇੱਧਰ ਮਾਸੜ ਵੀ ਰੈਡੀ ਨੇ।
ਆਹ ਦੇਖੀ, ਇੱਧਰ ਕੁਈਨ।
ਤੇ ਇੱਧਰ ਮੇਹਰਲੀਨ ਵੀ ਰੈਡੀ ਆ।
ਸਵੇਰੇ ਸਵੇਰੇ ਕਿੰਨਾ ਐਕਸਾਈਟਮੈਂਟ ਹੁੰਦੀ ਆ ਜਦੋਂ ਜਾਣਾ ਪੈ ਜਾਵੇ ਨਾ ਬੰਦਾ ਇੰਨੇ ਸਾਜਰੇ ਉੱਠ ਕੇ।
ਕਿੰਨੇ ਵਜੇ ਉੱਠੇ ਸੀ ਬਾਬੂ ਤੁਸੀਂ?
ਹਾਂ, ਮੈਂ ਉੱਠੇ 4, 4:30 ਵਜੇ।
ਦਾਦੀ ਮੰਮਾ ਇਸ਼ਪ੍ਰੀਤ ਲਈ ਪ੍ਰਸ਼ਾਦੇ ਤਿਆਰ ਕਰ ਰਹੇ ਨੇ। ਦਾਦੀ ਮਾਂ, ਰੈਡੀ ਹੋ?
ਹਾਂ ਪੁੱਤ, ਮੈਂ ਤਾਂ ਰੈਡੀ ਹਾਂ।
ਮੇਹਰਲੀਨ, ready?
Yes, ready. I am ready.
ਇੱਲ। ਤੁਸੀਂ ਮਾਸੜ ਜੀ ਇੱਲ ਹੋ? ਇੱਧਰ ਮਾਸੀ ਵੀ ਰੈਡੀ ਨੇ।
ਇੱਧਰ ਮੇਰੇ ਬੂਟ ਵੀ ਰੈਡੀ ਨੇ। ਇੱਧਰ ਮੰਮੀ ਦੇਖ ਲਓ।
ਇੱਧਰ ਮੰਮਾ ਵੀ ਰੈਡੀ ਨੇ। ਇੱਧਰ ਮਾਸੀ ਜਾ ਰਹੇ ਨੇ। ਬੋਲੋ।
ਹਾਂਜੀ, ਹਾਂਜੀ।
ਕਿੱਥੇ ਚੱਲੇ ਹੋ ਟੈਚੀਆਂ ਲੈ ਕੇ?
ਬੈਗ ਅਸੀਂ ਪੈਕ ਕਰ ਲਏ, ਅਸੀਂ ਚੱਲੇ ਆਂ ਪਰਮੇਸ਼ਰ ਦਰਬਾਰ ਤੇ ਸਾਡੀਆਂ ਉੱਥੇ ਕਲਾਸਾਂ ਨੇ 11 ਦਿਨ ਦੀਆਂ, ਤੇ ਇਸ ਕਰਕੇ ਅਸੀਂ ਦੋ ਬੈਗ ਲੈ ਕੇ ਚੱਲੇ ਆਂ। ਇੱਕ ਰਮਨਦੀਪ ਵੀ ਜਾ ਰਹੀ ਹੈ ਨਾਲ ਮੇਰੇ ਤੇ ਇੱਕ ਮੈਂ, ਦੋ ਜਣੇ ਜਾ ਰਹੇ ਹਾਂ। ਪਹਿਲਾਂ ਅਸੀਂ ਪਿੰਡ ਜਾਵਾਂਗੇ, ਪਿੰਡ ਤੋਂ ਬਾਅਦ ਫਿਰ ਅਸੀਂ ਭਾਈ ਸਾਹਿਬ ਉਹਨੂੰ ਸਾਨੂੰ ਛੱਡ ਕੇ ਆਉਣਗੇ, ਫਿਰ ਅਸੀਂ ਉੱਥੇ ਜਾਵਾਂਗੇ। ਤੇ ਹਾਂਜੀ?
ਕਿੰਨੇ ਦਿਨਾਂ ਲਈ? ਕਿੰਨੇ ਦਿਨਾਂ ਲਈ?
11 ਡੇਜ਼।
ਅੱਛਾ, ਫੋਨ ਨਹੀਂ ਲੈ ਕੇ ਜਾ ਰਹੇ?
ਫੋਨ ਨਹੀਂ ਲੈ ਕੇ ਜਾ ਰਹੇ, ਕੋਈ ਕਾਲ ਨਾ ਕਰੇ ਪਲੀਜ਼।
ਤੇ ਉਹ ਫਰਕ ਦੇਖਾਂਗੇ ਪਾਪਾ ਦਾ 11 ਦਿਨਾਂ ਬਾਅਦ ਕਿਆ।
ਵੀ ਕਿੰਨੇ ਕੁ ਪਤਲੇ ਹੋਏ ਨੇ ਮਾਸੜ।
ਥੋੜਾ ਕੁਝ ਚੇਂਜ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਆਪਣੇ ਆਪ ਨੂੰ ਤੇ ਥੋੜਾ ਚੇਂਜਿੰਗ ਲਿਆਈਏ ਆਪਣੇ ਆਪ 'ਚ।
ਬਲੂ ਕਲਰ ਦੇ ਦਸਤਾਰ ਬੰਨ੍ਹ ਕੇ ਅੱਜ ਦੇਖੀ ਕਿੰਨਾ ਕੱਦ ਵਧ ਗਿਆ ਦਾ। ਖੜਾ ਹੋਈਂ ਵੀ ਇੱਕ ਮਿੰਟ ਤੇ। ਹਾਈਟ ਇਹਦੀ। ਇਹਨੂੰ ਪੈਂਟਾਂ ਪਾਉਣ ਦਾ ਸ਼ੌਂਕ ਆ, ਕਹਿੰਦਾ ਵੀ ਇਦਾਂ ਦੀਆਂ। ਕਿਹੜੀ ਪੈਂਟ ਆ ਇਹ?
Bell bottom.
Bell button? ਇਹੋ ਜਿਹੀ ਪੈਂਟ ਪਾਉਣ ਦਾ ਸ਼ੌਂਕ।
ਬੈਲ ਬਟਨ ਨਹੀਂ।
ਹਾਂ, ਬੈਲ ਬਾਟਮ। ਤੇ ਮੈਂ ਕਿਹੜਾ ਪੁੱਤ ਪਾਈ ਆ ਹੁਣ, ਸਾਡੇ ਜ਼ਮਾਨੇ ਦਾ ਦੂਜੀਆਂ ਚੱਲਦੀਆਂ ਸੀ, ਹੁਣ ਬੈਲ ਬਟਨ ਆ ਗਈਆਂ।
ਇਹ ਤੁਹਾਡੇ ਤੋਂ ਪਹਿਲਾਂ ਜ਼ਮਾਨੇ ਦੀਆਂ ਨੇ।
ਹੈਂ?
ਤੁਹਾਡੇ ਤੋਂ ਪਹਿਲਾਂ ਜ਼ਮਾਨੇ ਦੀਆਂ ਨੇ।
ਇਹ? ਹਾਂ, ਡੈਡੀ ਉਹਨਾਂ ਜ਼ਮਾਨੇ ਦੀਆਂ ਨਾ।
ਕੀ? ਚੱਲ, ਅੱਜ ਮੈਚਿੰਗ ਕੀਤੀ ਅਸੀਂ, ਮੈਂ ਤੇ ਰਮਨਦੀਪ ਦੀ ਮੈਚਿੰਗ, ਯੈਲੋ ਸੂਟ ਯੈਲੋ, ਤੇ ਇੱਧਰ ਇਸ਼ਟੀਪ ਨੇ ਕੀਤੀ ਮੈਚਿੰਗ ਮੰਮਾ ਨਾਲ, ਰੈੱਡ ਐਂਡ ਗ੍ਰੇ।
ਇਹ ਕਿਆ ਕਰ ਰਿਹਾ ਬੇਟਾ?
ਮੇਹਰਲੀ ਨੇ ਕੀਤੀ ਆ।
गेम खेल रहा हूँ।
ਇਹ ਸਵੇਰੇ ਸਵੇਰੇ?
ਮੇਹਰਲੀ ਨੇ ਦਾਦੀ ਮਾਂ ਨਾਲ ਥੋੜੀ ਥੋੜੀ ਮੈਚਿੰਗ ਕੀਤੀ ਹੈ। Light light grey grey.
ਸੋ ਤਿਆਰ ਵਗੈਰਾ ਆਪਾਂ ਵੀ ਹੋ ਚੁੱਕੇ ਹਾਂ ਤੇ ਸਾਰੀ ਫੈਮਿਲੀ ਹੋ ਚੁੱਕੀ ਆ ਤੇ ਹੁਣ ਸਾਡਾ ਜਾਣ ਦੀ ਤਿਆਰੀ ਆ, ਕਿਉਂਕਿ ਕਾਫੀ ਜਲਦੀ ਜਾਣਾ ਵਾ ਤੇ ਜਿੱਥੇ ਜਾਣਾ ਵਾ ਪਿੰਡ ਆਪਣੇ, ਤੇ ਮਹਾਰਾਜ ਸਰੂਪ ਵੀ ਲੈ ਕੇ ਆਉਣਾ ਵਾ। ਵੀ ਤੁਹਾਨੂੰ ਦਿਖਾਵਾਂਗੇ ਅੱਜ ਦਾ ਵਲੌਗ ਸੰਘਾਲੇ ਪਿੰਡ ਦਾ ਹੋਣ ਵਾਲਾ ਵਾ ਤੇ ਜੁੜੇ ਰਹੋ ਅੱਜ ਦੀ ਵੀਡੀਓ ਦੇ ਵਿੱਚ। ਚੁੱਕੀ ਆ ਤੇ ਫਿਲਹਾਲ ਚੱਲੀਏ ਆਪਾਂ, ਬਹੁਤ ਟਾਈਮ ਹੋ ਚੁੱਕਿਆ ਵਾ, 6:15 ਹੋ ਗਏ।
ਦੋ ਤਾਂ ਕੱਢੀਏ।
ਮੰਮੀ ਵੀ ਸਾਡੀ ਨਾਲ ਚੱਲੇ ਨੇ ਅੱਜ। ਤੇ ਪਾਤਾ ਵੇ ਤਾਂ ਫਿਸ਼ ਨੂੰ ਪਾਤਾ?
ਪਤਾ ਨਹੀਂ।
ਤੇ ਸ਼ੈਲ ਪਲ ਕਰਦੀ ਹੋਈ ਫਿਸ਼ਿੰਗ ਸਾਡੀ। ਸੋ ਗਾਇਸ, ਡੈਡੀ ਅੱਜ ਕੰਮ ਤੇ ਜਾਣਗੇ। ਫਿਲਹਾਲ ਡੈਡੀ ਦਾ ਟਾਈਮ ਨਹੀਂ ਹੋਇਆ, ਅਸੀਂ ਪਹਿਲਾਂ ਚੱਲੇ ਆਂ ਫਿਸ਼ ਫਿਸ਼ਿੰਗ। ਚੱਲ ਫਿਰ। ਚੱਲ ਗਲੀ।
ਸੋ ਗਾਇਜ਼, ਹੁਣ ਆਪਾਂ ਨਿਕਲ ਰਹੇ ਹਾਂ ਪਿੰਡ ਲਈ। ਦੇਖੋ ਕਿੰਨੀ ਹਵਾ ਚੱਲ ਰਹੀ ਹੈ ਤੇ ਕਿੰਨੀ ਰਾਤ ਆ, ਹਨੇਰਾ ਬਹੁਤ ਆ।
ਰੱਖੇ ਨਹੀਂ,
ਰੱਖ ਲਈ, ਰੱਖ ਦਿਆ, ਰੱਖ ਦਿਆ, ਰੱਖ ਦਿਆ।
ਮੈਂ ਕਿੱਥੇ ਬੈਠਾ?
ਗਰੀਬੀ ਦੇ ਵਿੱਚ ਵੀ ਚੜ੍ਹਦੀ ਕਲਾ। ਇੱਥੇ ਸਾਡੇ ਅੱਜ ਇੱਕ ਬਾਪੂ, ਉਹਨਾਂ ਦੇ ਘਰ ਆਉਂਦਾ ਜਾਂਦਾ, 25 ਵੀ ਹੋਣਗੇ ਤੇ 22 ਕੁ ਸਾਲ ਤੇ ਹੈਗੇ ਹੀ ਆ, ਮੰਨ ਲਓ, ਮੈਂ ਆਉਂਦਾ ਜਾਂਦਾ।
ਦੇਖੋ ਗਾਇਜ਼, ਕਿੰਨੀ ਹਵਾ ਚੱਲ ਰਹੀ ਆ।
ਹਵਾ ਚੱਲ ਰਹੀ ਹੈ ਗਲੀਆਂ ਦੇ ਪੱਤੇ ਕਿੰਨੇ ਹਿੱਲ ਰਹੇ ਆ। ਹਵਾ ਬਹੁਤ ਚੱਲ ਰਹੀ ਹੈ, ਠੰਡ ਹਵਾ।
ਠੰਡ ਨਹੀਂ ਲੱਗ ਰਹੀ ਮੈਨੂੰ, ਪਤਾ ਨਹੀਂ ਕਿਉਂ।
ਹਵਾ ਚੱਲ ਰਹੀ ਹੈ ਉੱਦਾਂ।
ਉੱਦਾਂ ਹਵਾ ਚੱਲ ਰਹੀ ਹੈ, ਠੰਡ ਘੱਟ ਅੱਜ। ਠੀਕ ਆ ਡੈਡੀ ਜੀ, ਬਾਏ।
ਚੱਲ ਬੈਠ। ਸੋ ਗਾਇਸ, ਪਹੁੰਚ ਗਏ। ਠੰਡ ਬਹੁਤ, ਹਵਾ ਚੱਲ ਰਹੀ ਹੈ ਉਰੇ ਵੀ ਹੈ। ਪਹੁੰਚ ਗਏ ਫਾਈਨਲੀ ਪਿੰਡ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਫੈਕਟ ਆਉਣਗੇ, ਆਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਹੋਰ ਠੀਕ ਹੋ ਜੀ? ਹਾਂਜੀ। ਚੱਲ। ਅੱਛਾ, ਇੱਧਰ ਹੀ ਗੇਟ ਹੋ ਗਿਆ ਓਪਨ, ਕੀ ਬਾਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਹੋ ਜੀ? ਸੋ ਤਿਆਰੀਆਂ ਚੱਲ ਰਹੀਆਂ ਨੇ ਵੀ ਪ੍ਰੋਗਰਾਮ ਦੀਆਂ। ਇੱਧਰ ਹਲਵਾਈ ਦਾ ਕੰਮ। ਪ੍ਰਸ਼ਾਦੇ ਵਾਸਤੇ ਇੱਧਰ ਪਿੱਛੇ। ਸੋ ਗਾਇਜ਼, ਗੁਰਸੇਵਕ ਸਿੰਘ ਵੀ ਗੁੱਡ ਮਾਰਨਿੰਗ ਹੋ ਗਈ ਹੈ ਨਾ? Good morning ਸਾਰਿਆਂ ਨੂੰ।
Guys, good morning. ਮੈਂ ਹੁਣੀ ਹੁਣੀ ਉੱਠਿਆ ਤੇ ਹਨਾ।
ਚਾਚੂ ਉਹਨਾਂ ਨੇ ਸਰਪ੍ਰਾਈਜ਼ ਦਿੱਤਾ ਹੈ ਆ ਕੇ।
ਤਾਊ ਨੇ ਸਰਪ੍ਰਾਈਜ਼ ਦਿੱਤਾ ਆ ਕੇ, ਕੀ ਪਤਾ ਹੀ ਨਹੀਂ ਚੱਲਿਆ ਕਦੋਂ ਆ ਕੇ, ਮਸਤ ਆ ਬਹਿ ਗਏ ਕਰਕੇ।
ਠੀਕ ਹੈ, ਚਲੋ ਕੋਈ ਨਹੀਂ ਪੀਣਾ। ਸੋ ਇਧਰ ਪ੍ਰਸ਼ਾਦੇ ਵਾਸਤੇ ਆਟਾ ਗੁੰਨਿਆ ਜਾ ਰਿਹਾ ਕੁਆਂਟੀਟੀ ਭਰ ਕੇ। ਤੇ ਇੱਧਰ ਆਪਣੇ ਮੈਂਬਰ ਬੈਠੇ ਨੇ। ਇਹ ਸਾਡੀ ਲਾਣੇਦਾਰ ਮੰਮੀ। ਆ ਕੋਈ ਮਿਹਰ ਤਾਂ ਪਰੀ ਲੱਗਦੀ ਆ ਅੱਜ ਨਾ। ਹੈਂ?
ਪਰੀ।
ਕੀ ਲੱਗਦੀ ਆ?
ਪਰੀ।
ਸਹੀ ਹੈ।
ਲਾਲ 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 ਪਰੀ ਹੁੰਦੀ ਆ, ਲਾਲ ਪਰੀ।
ਪਰਾ ਲੱਗ ਰਹੀ ਆ, ਪਰਾ।
ਚਲੋ ਚਾਹ ਪਾਓ ਵੀ ਫਿਰ ਪੀਏ।
ਪਰਸੋਂ ਦਾ ਫਿਰ ਇਹਨਾਂ ਦਾ ਪ੍ਰੋਗਰਾਮ ਹੈ ਉੱਥੇ।
ਪ੍ਰਸ਼ਾਦ ਬਣ ਰਿਹਾ ਇੱਧਰ।
ਦਰਵਾਜ਼ੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ।
ਅੱਛਾ, ਬੋਲਦੇ ਨੇ।
ਹਾਂਜੀ।
ਹੈਗੀ ਲੀਡ ਹੈਗੀ ਉਰੇ ਲੱਗਦੀ ਨਹੀਂ ਹਵਾ, ਉਰੇ ਲੀਡ ਲਾ ਲੈਂਦੇ। ਹਾਂ, ਉਹ ਚੱਕਰ ਪੈ ਜਾਂਦਾ ਤਾਂ।
ਮੈਨੂੰ ਤਾਂ ਨਹੀਂ ਮੰਗਦੇ, ਐਡ ਚੱਲ ਪਈ।
ਐਡ ਚੱਲ।
ਘਰ ਦੀ ਵੀ ਐਡ ਆ।
ਬੀਬੀਆਂ ਦੂਜੇ ਨੂੰ।
ਗੁਰਸੇਵਕ ਸਿੰਘ ਸਿਰ ਬਹਾ ਰਿਹਾ ਵਾ, ਫਿਰ ਨਾਲ ਚੱਲੂਗਾ ਮਹਾਰਾਜ ਸਰੂਪ ਲੈ ਕੇ ਆਉਣਾ ਵਾ ਆਪਾਂ। ਸੋ ਇੱਧਰ ਮੈਂਬਰ ਚਾਹ ਬਣਾ ਰਹੇ ਨੇ।
ਇਹ ਹੈ ਮੇਰੀ ਮੰਮਾ ਜੀ।
ਜ਼ਿੰਮੇਵਾਰੀ ਸੰਭਾਲ ਲਈ ਆ ਕੇ ਇਹਨਾਂ ਨੇ ਚਾਹ ਦੀ। ਚਾਹ ਦੀ ਜ਼ਿੰਮੇਵਾਰੀ ਸੰਭਾਲੀ ਹੋਈ ਆ।
ਚਾਹ ਬੜੀ ਸਵਾਦ ਬਣਾਈ ਆ।
ਤੇ ਆ ਭਾਈ ਸਾਹਿਬ ਫ੍ਰੀ ਨੇ, ਵਿਹਲੇ। ਅੱਜ ਦਾ ਦਿਨ ਕਹਿੰਦੇ ਵਿਹਲੇ ਰਹਿਣਾ।
ਕਿੱਡਾ ਕੰਮ ਆ ਬੰਦਾ।
ਕਦੀ ਇੱਧਰ।
ਮੈਂ ਵੀਡੀਓ ਬਣਾ ਰਿਹਾ ਵਾ ਤੇ ਮੈਂ ਕੰਮ ਬਹੁਤ ਕਰ ਰਿਹਾ। ਇਹ ਹਨੇਰੀ ਚੱਲ ਰਹੀ ਆ, ਦੇਖੋ ਕਿੰਨੀ ਤੇਜ਼ ਹਵਾ ਚੱਲ ਰਹੀ ਆ। ਕਾਫੀ ਮੌਸਮ ਸੁਹਾਵਣਾ, ਕਿੰਨਾ ਵਧੀਆ ਵਿਊ ਆ ਰਿਹਾ। ਆ ਕੰਮ ਕਰ ਰਹੇ ਆ, ਦੇਖ ਲਓ ਮੁੰਡੇ।
ਜ਼ੋਰ ਦੀ ਤਾਂ ਨਹੀਂ ਹੈਗਾ। ਅਸੀਂ ਤਾਂ ਪਟਕਾ ਬੰਨ੍ਹਦੇ ਹੁੰਦੇ ਸੀ, ਟਕਾ ਕੇ ਬੰਨ੍ਹਦੇ ਹੁੰਦੇ ਸੀ।
ਤੈਨੂੰ ਵੀ ਫੇਰੀ ਵਾਲਾ।
ਕਹਿੰਦਾ ਵੀ ਪਟਕਾ।
ਕਹਿੰਦਾ ਪਟਕਾ ਸਾਡੇ ਮੁੰਡਿਆਂ ਨੂੰ ਵੀ ਸਿਖਾ ਦੇ ਹਾਲੇ ਦੋ ਦਿਨ।
ਨਹੀਂ, ਉੱਪਰ ਨਹੀਂ।
ਨਾ, ਹੁਣ ਤਾਂ ਉਹ ਪਟਕੇ ਤੇ ਹੁਣ ਤਾਂ ਪਤਾ ਨਹੀਂ ਕਿਉਂ ਅੱਗੇ ਇੰਨਾ ਬਸ ਭਾਈ ਬਹੁਤ ਪੀ ਲਈ।
ਲੈ ਵੀ ਗੁਰਸੇਵਕ ਸਿੰਘ ਵੀ ਤਿਆਰ ਹੋ ਗਿਆ ਬਾਈ, ਪੂਰੀ ਤਿਆਰੀ ਹੋ ਚੁੱਕੀ ਹੈ ਟਾਈਮ ਤੇ। ਐਨ ਘੈਂਟ ਲੱਗਦਾ।
ਵਲੌਗਰ ਸਾਹਿਬ ਵੀਡੀਓ ਬਣਾਉਂਦੇ ਨੇ, ਆਪਾਂ ਨੂੰ ਉਹਨਾਂ ਦੀ ਸਾਰੀ ਗੱਲ ਦਾ ਪਤਾ ਕਿ ਹਨਾ ਜੇ ਐਂ ਕਰੀਏ ਤਾਂ ਹਨਾ ਮਤਲਬ।
ਨਹੀਂ, ਪਿੱਛੇ ਨੂੰ ਮੋੜ ਕੇ ਪਾ ਦੇ ਵੀਰੇ, ਜੇ ਵੱਧ ਹੋ ਰਿਹਾ ਨਾ।
ਨਹੀਂ, ਆਪਾਂ ਦੇਖਦੇ ਹਾਂ, ਸੈਟਿੰਗ ਤਾਂ ਕਰਾਂਗੇ।
ਵੀਰੇ ਦਾ ਸਟਾਈਲ ਮੈਨੂੰ ਪਤਾ ਗਾਇਸ।
ਪਤਾ ਤੇਰੇ ਤਾਊ ਕਹੇ ਜੀ ਕਿੰਨੇ ਸੋਹਣੇ ਪਟਕੇ ਬੰਨ੍ਹਦਾ ਹੁੰਦਾ ਸੀ ਓਏ, ਪਤਾ?
ਦੱਸ ਲੈ ਗੱਲ।
ਇੱਕ ਵੀ ਬਾਲ ਨਹੀਂ ਹੁੰਦਾ ਸੀ ਇਹਦੇ ਇਹਨਾਂ ਦੇ ਪਟਕੇ।
ਹੋਰ ਸੱਚੀ ਗੱਲ ਆ, ਆਈ ਹੁੰਦੇ ਸੀ ਪਹਿਲਾਂ।
ਸਾਰੇ ਸ਼ੌਕ ਪੂਰੇ ਕੀਤੇ ਆਪਾਂ, ਟੋਪੀਆਂ ਵੀ ਲਈਆਂ ਨੇ ਤੇ ਪਟਕੇ ਵੀ ਬੰਨ੍ਹੇ ਆ ਤੇ ਪੱਗਾਂ ਵੀ ਬੰਨ੍ਹੀਆਂ।
ਉਹ ਬੰਨ੍ਹੀਆਂ ਨੇ ਰੁਮਾਲਾਂ।
ਰੁਮਾਲਾਂ ਵੀ ਬੰਨ੍ਹੀਆਂ ਨੇ, ਫਿਰ ਛੋਟੀ ਉਮਰ ਰੁਮਾਲਾਂ ਵੀ ਬੰਨ੍ਹੀਆਂ ਨੇ।
ਮੈਂ ਦੇਖੀ ਸੀ ਫੋਟੋ, ਡੋਗੀ ਦੇ ਚੱਕੀ ਖੜੇ ਸੀ, ਰੁਮਾਲ ਬੰਨ੍ਹਿਆ ਹੋਇਆ ਸੀ।
ਰੁਮਾਲ ਬੰਨ੍ਹੀ ਹੋਈ, ਸੱਚੀ ਗੱਲ ਆ।
ਸਾਰਾ ਕੁਝ ਕੀਤਾ ਆਪਾਂ।
ਮੈਂ ਇੱਕ ਵਾਰ ਪੱਗ ਬੰਨ੍ਹੀ ਆ।
ਟੋਪੀਆਂ ਵੀ ਲਈਆਂ ਨੇ।
ਟੋਪੀਆਂ ਵੀ, ਉਹੀ ਗੱਲ ਆ, ਤੇ ਟੋਪੀਆਂ ਵੀ ਲਈਆਂ ਨੇ।
ਟੋਪੀ ਲੈ ਕੇ ਪਾ ਕੇ ਉੱਥੇ ਲੰਗਰ ਛਕਣ ਦਾ ਸਾਨੂੰ ਤਾਂ ਭਾਈ ਪੁੱਠਾ ਇਹ ਕਹੇ, ਮੈਂ ਤਾਂ ਜਾਂਦੇ ਹੀ ਨਹੀਂ, ਮੈਂ ਨਾ ਪੁੱਤ ਹੀ ਨਹੀਂ ਕਹੀ।
ਇੱਕ ਵਾਰ ਗੁਰਦੁਆਰੇ
ਅਸੀਂ ਆਉਂਦੇ ਆਉਂਦੇ ਉੱਥੋਂ ਦੀ ਲੰਘੇ ਤੇ ਵੀ ਚੱਲ ਮੱਥਾ ਟੇਕ।
ਆਲਮਗੀਰ ਉਹਨਾਂ ਟੋਪੀ ਸਿੱਟਤੀ ਸੀ ਇਹਦੀ ਲਾਹ ਕੇ, ਟੋਪੀ ਸਿੱਟਤੀ ਇਹਦੀ।
ਲੈ ਵੀ ਗੁਰਸੇਵਕ ਸਿੰਘ ਬਣਾਤਾ ਆਪਾਂ ਹੀਰੋ। ਅਸੀਂ ਨਾ ਇਹਨੂੰ ਐਂ ਕਰ ਲੈਂਦੇ। ਗੁਰਸੇਵਕ ਸਿੰਘ ਬਣ ਗਿਆ।
ਜਦੋਂ ਪਹਿਲਾਂ ਆਏ ਸੀ, ਉਦੋਂ ਵੀ ਅਸੀਂ ਕਿਤੇ ਤਿਆਰ ਹੁੰਦੇ ਸੀ ਜਾਣ ਨੂੰ ਹਨਾ। ਅਸੀਂ ਸਾਰੇ ਜਾਣ ਨੂੰ ਕਿਤੇ ਤਿਆਰ ਹੁੰਦੇ ਨਹੀਂ ਸੀ ਉਦੋਂ ਵੀ ਹਨਾ। ਆ ਤਾਊ ਨੇ ਹੀ ਹਨਾ ਆਪਣਾ ਪਟਕਾ ਬੰਨਿਆ ਸੀ, ਦੂਜੇ ਤਾਊ ਨੇ ਪਟਕਾ ਬੰਨਿਆ ਸੀ ਅੱਜ ਹਨਾ। ਆਹ ਤਾਊ ਨੇ ਪਟਕਾ ਬੰਨਿਆ।
ਪਟਕਾ ਸੈੱਟ ਨਹੀਂ ਆਇਆ ਨਾ।
ਸੋ ਆ ਪਿੱਛੇ ਨਾ ਨਹੀਂ, ਪਟਕਾ ਤਾਂ ਸੈੱਟ ਆ।
ਥੋੜਾ ਜਿਹਾ ਮੂਹਰੇ ਹੋ ਗਿਆ ਮੇਰੇ ਖਿਆਲ ਨਾਲ।
ਸੈੱਟ ਆ ਮੰਮੀ ਬਾਹਲਾ।
ਠੀਕ ਆ, ਹੁਣ ਤੁਹਾਨੂੰ ਹੀ ਲੱਗਦਾ।
ਸੋਹਣਾ ਤਾਂ
ਹਾਲੇ ਦੂਜਾ ਤਾਊ ਆਊਗਾ, ਉਹ ਦੇਖ ਕੇ ਆਪਣੇ
ਦੂਜੇ ਤਾਊ ਨੂੰ ਮੈਂ ਦਿਖਾਉਣਾ ਹੀ।
ਦੂਜੇ ਦਾ ਨੂੰ ਮੈਂ ਦਿਖਾਉਣਾ ਹੀ ਨਹੀਂ।
ਪਿੱਛੋਂ ਵੀ ਬਾਲ।
ਖੜ ਜਾ ਕਿੱਥੇ ਆ ਨਾ।
ਦੂਜਾ ਤਾਂ ਕੁਛ ਨਹੀਂ ਕਹਿਣਾ।
ਉਹ ਤਾਂ ਦੇਖ ਕੇ ਦੁਬਾਰਾ ਬੰਨਣ ਲੱਗ ਜਾਂਦੇ ਜੇ ਨਾ ਸੈੱਟ ਲੱਗੇ ਉਹਨਾਂ ਨੂੰ।
ਇਹੀ ਕੰਮ ਭੱਜਦਾ ਹੁੰਦਾ ਸੀ ਫਿਰ, ਜੇ ਮਾੜਾ ਜਿਹਾ ਵੀ ਕਿਤੋਂ ਫਰਕ ਰਹਿ
ਐਂ ਕਰਦਾ ਹੁੰਦਾ ਸੀ, ਨਾ ਜਾਣਾ ਮਨਜ਼ੂਰ ਆ ਤਾਂ।
ਸੋ ਗਾਇਜ਼, ਆ ਦੇਖੋ। Yes, sit down, stand up. ਕਰ ਇਹਨੂੰ ਖੜਾ ਕਰ। ਬੁਲਾ। ਨਹੀਂ ਹੁੰਦੀ। ਲਓ ਜੀ, ਸਭ ਤੋਂ ਵੱਧ ਮਿਹਨਤ ਆ ਮੁੰਡਿਆਂ ਦੀ ਆ, ਜਿਹੜੀ ਸਭ ਤੋਂ ਵੱਧ ਮਿਹਨਤ ਕਰਦੇ ਨੇ। ਆਹ ਦੇ ਲੱਗਿਆ ਹੋਇਆ ਮਨੀਆ, ਇੱਧਰ ਬੀਬੀਆਂ ਲੱਗੀਆਂ ਹੋਈਆਂ ਨੇ ਪ੍ਰਸ਼ਾਦੇ ਲਾਹੁਣ ਵਾਸਤੇ। ਮਨੀਆ ਆਲੂ ਕਰ ਰਿਹਾ ਵਾ ਮੈਲਟ, ਮੈਸ਼। ਤੇ ਇੱਕ ਉਧਰ। ਚੱਲੀਏ ਫਿਰ। ਚਲੋ ਯਾਰ ਭਾਈ, ਚਲੋ ਚਲੋ। ਤੇ ਹੁਣ ਆਪਾਂ ਚੱਲੇ ਆਂ ਮਹਾਰਾਜ ਦਾ ਸਰੂਪ ਲੈਣ ਵਾਸਤੇ, ਫਿਰ ਪ੍ਰਕਾਸ਼ ਕਰਾ ਕੇ ਫਿਰ ਜਾਣਾ ਵਾ, ਇੱਥੇ ਕੰਮ ਜਾਣਾ ਵਾ। ਸੇਮ ਸਿੰਘ ਹੋ ਗਿਆ ਰੈਡੀ ਆਪਣੇ ਨਾਲ। ਹੋਰ ਠੀਕ ਹੋ ਜੀ? ਵਧੀਆ ਜੀ।
ਗਾਇਸ, ਮੈਂ ਚਾਚੇ ਦਾ ਫੋਨ ਪਾ ਕੇ ਲੈ ਕੇ ਆਇਆ।
ਦੇਖ ਲਓ, ਬਹੁਤ ਸ਼ਰਾਰਤੀ ਹੈ, ਚੱਕ ਲਿਆ। ਜਾਵਾਂਗੇ ਗੱਡੀ ਦੇ ਵਿੱਚ ਤੇ ਮਹਾਰਾਜ ਪ੍ਰਕਾਸ਼, ਮਹਾਰਾਜ ਸਰੂਪ ਉੱਧਰੋਂ ਗੱਡੀ ਦੂਜੀ ਚ ਲੈ ਕੇ ਆਵਾਂਗੇ। ਤੇ ਹੁਣ ਆਪਾਂ ਗੱਡੀ 'ਚ ਬੈਠ ਰਹੇ ਹਾਂ। ਹਾਂਜੀ, ਹਾਂ।
ਚਲੋ ਵੀ ਬੈਠੋ। ਕਿਉਂ?
ਰੱਜਿਆ ਹੋਇਆ ਤੇ ਫਿਰ ਇਹ ਹੈ, ਰੱਜੀ ਰੂਹ ਉਹ ਹੈ ਜਿਹਨੂੰ ਰੱਬ ਤੋਂ ਬਿਨਾਂ ਕਿਸੇ ਦਾ ਡਰ ਨਹੀਂ, ਦੁਨੀਆ 'ਚ ਕਿਸੇ ਦਾ ਡਰ ਨਹੀਂ।
ਸੋ ਗਾਇਜ਼, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ ਤੇ ਮਹਾਰਾਜ ਦਾ ਸਰੂਪ ਲੈ ਆਉਣ ਵਾਸਤੇ ਘਰੇ। ਕਾਫੀ ਸੁੰਦਰ ਬਣਿਆ ਹੋਇਆ ਵਾ ਗੁਰਦੁਆਰਾ ਸਾਹਿਬ, ਪਿੰਡ ਸੰਗਾਲਾ। ਪਾਲਕੀ ਸਾਹਿਬ ਤਿਆਰ ਨੇ ਆਪਣੇ ਤੇ ਇੱਧਰ ਲੰਗਰ ਹਾਲ। ਪਾਲਕੀ 'ਚ ਮਹਾਰਾਜ ਸਰੂਪ ਜਾਊਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਜੀ। ਆ ਖੋਲ ਦੇ ਪੁੱਤ। ਵਾਹਿਗੁਰੂ ਵਾਹਿਗੁਰੂ ਜੀ, ਜਪੋ ਸਤਨਾਮ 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 ਜੀ।
ਆਪਣਾ ਬਿਰਦ ਸੰਭਾਲੇ। ਆਪਣਾ ਬਿਰਦ ਸੰਭਾਲੇ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। ਆਪਣਾ ਬਿਰਦ ਸੰਭਾਲੇ। ਹੱਥ ਦੇ ਰਾਖੇ ਆਪਣੇ ਕੋ। ਨਾਨਕ ਪ੍ਰਭ ਪੂਰਨ ਪੈਜ ਰਖਾਈ।
ਸਭ ਪੂਰਨ ਪੈਜ ਰਖਾਈ, ਸਭ ਪੂਰਨ ਪੈਜ ਰਖਾਈ।
ਦਰਸ਼ਨ ਤਾਈ ਮੇਰਾ ਮਨ ਲੋਚ ਰਿਹਾ।
ਗੁਰਾਂ ਦੇ ਦਰਸ਼ਨ ਤਾਈ ਮੇਰਾ ਮਨ ਲੋਚ ਰਿਹਾ। ਗੁਰਾਂ ਦੇ ਦਰਸ਼ਨ ਤਾਈ ਮੇਰਾ ਮਨ ਲੋਚ ਰਿਹਾ। ਗੁਰਾਂ ਦੇ ਦਰਸ਼ਨ ਤਾਈ ਮੇਰਾ ਮਨ ਲੋਚ ਰਿਹਾ।
ਗੁਰਾਂ ਦੇ ਦਰਸ਼ਨ ਤਾਈ ਮੇਰਾ ਮਨ ਲੋਚ ਰਿਹਾ। ਗੁਰਾਂ ਦੇ ਦਰਸ਼ਨ ਤਾਈ ਮੇਰਾ ਮਨ ਲੋਚ ਰਿਹਾ।
ਗੁਰਾਂ ਦੇ ਦਰਸ਼ਨ ਤਾਈ ਮੇਰਾ ਮਨ ਲੋਚ ਰਿਹਾ। ਗੁਰਾਂ ਦੇ ਦਰਸ਼ਨ ਤਾਈ ਮੇਰਾ ਮਨ
ਗੱਜ ਕੇ। ਗੁਰਾਂ ਦੇ ਦਰਸ਼ਨ ਤਾਈ ਮੇਰਾ ਮਨ
ਲੋਚ ਰਿਹਾ। ਗੁਰਾਂ ਦੇ ਦਰਸ਼ਨ ਤਾਈ ਮੇਰਾ ਮਨ ਲੋਚ ਰਿਹਾ।
ਲੋਚੇ ਦਰਸ਼ਨ ਅੱਖੀਆਂ, ਮਨ ਲੋਚੇ ਤਰਸਣ ਅੱਖੀਆਂ। ਲੋਚੇ ਦਰਸ਼ਨ ਅੱਖੀਆਂ, ਮਨ ਲੋਚੇ ਤਰਸਣ ਅੱਖੀਆਂ।
ਭਾਈ ਗੁਰਵਿੰਦਰ ਸਿੰਘ ਸੌਣਫ ਬਲਦੇਵ ਸਿੰਘ, ਉਹਨਾਂ ਦੇ ਗ੍ਰਹਿ ਵਿਖੇ ਇਸ ਟਾਈਮ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਸ਼ੁਰੂ ਹੋਣ ਲੱਗੇ ਹਨ। ਬੇਨਤੀ ਹੈ ਸਾਰੇ ਨਗਰ ਵਾਸੀਆਂ ਨੂੰ ਕਿ ਜਾਪ ਦੇ ਸਮੇਂ ਤੇ ਉਹਨਾਂ ਦੇ ਗ੍ਰਹਿ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਵੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹਲਾ ਚੌਥਾ।
ਪੰਚ ਪਦਾ। ਆਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ।
ਮੈਂਬਰ ਜਾਣ ਨੂੰ ਥੋੜੇ ਕਾਹਲੇ ਤੇ ਕਹਿੰਦੇ।
ਨਾ, ਮੈਂ ਤਾਂ ਉਰੀ ਨਹੀਂ ਜਾਣਾ।
ਸੇ ਸਿਮਰੇ ਜਿਨ ਆਪ ਸਿਮਰਾਈ।
ਪ੍ਰਭ ਕਾ ਸਿਮਰੇ ਸੇ ਸੁਖ ਵਾਸੀ, ਪ੍ਰਭ ਕਾ ਸਿਮਰੇ ਸਦਾ ਬਿਨਾਸੀ। ਸੋ ਜਨ ਕੋ ਲਾਗੇ ਗੁਣ ਆਪ ਦਿਆਲਾ, ਨਾਨਕ ਜਨ ਕੋ ਮੰਗੈ ਹਵਾਲਾ। ਅਗਨ ਮਾਈ ਅੰਮ੍ਰਿਤ ਬਲਾਨ, ਕਰ ਕਾ ਸਮਾਇ ਗੁਰ ਕੋ ਦਾਨ।
ਮਨ ਵਸੇ ਨਾਨਕ ਮਨ ਪਾਰ, ਹਰਿ ਤੇ ਭਗਤ ਮੇਰੇ ਕੁਮਾਰ। ਰਾਗ ਮਾਨੋ ਅੰਤਰ ਪਾਰ, ਪੂਰੇ ਗੁਰ ਕੀ ਪੂਰੀ ਲਿਖਿਆ, ਜਿਸ ਮਨ ਵਸੈ ਤਿਸ ਸੱਚ ਲਿਖਿਆ। ਮਨ ਤਨ ਨਾਮ ਜਪੋ ਨਾਇ, ਦੁਖ ਦਰਦ ਮਨ ਤੇ ਭੈ ਜਾਏ। ਸੱਚ ਵਪਾਰ ਕਰੋ ਵਪਾਰ, ਦਰਗਾਹ ਮਿਲੈ ਤੇਗ ਤੁਮਾਰੀ। ਏਤਾ ਤੇ ਪੁਰਖ ਮਨ
ਬੁਲਾ ਰਹੇ ਨੇ ਤੁਹਾਨੂੰ।
ਆਇਆ।
ਮਾਏ, ਨਾਨਕ ਵੈ ਆਵੇ ਜਾਏ।
ਪ੍ਰਗਾਸ ਅਸ਼ਟਪਦੀ। ਸਭ ਸੰਗ ਅੰਤਰ ਗੁਰ ਦੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਰੂਪ ਸਦਾ ਕਮਾਈ, ਅਨਕ ਰੰਗ ਨਾਨਾ ਦੁਸ਼ਟਾਈ।
ਬਾਏ।
ਨਾਉ ਨਿਧਿ ਬਤ ਪ੍ਰਭ ਕਾ ਨਾਮ।
ਰੋਗ ਸੰਤਾਪ ਤੇ ਤਰੇ ਸੱਚੀ ਬਾਣੀ।
ਤੇ ਗੁਰ ਤੇ ਜਾਣੀ ਏ ਭਗਤ ਸਤਿਗੁਰ
ਨਾਨਕ ਗੁਰ ਚਰਨ ਲਾਗੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਿਨੇ ਤਾਪ ਨਿਵਾਰਨ ਹਾਰਾ, ਦੁਖਾਂ ਤਾ ਸੁਖ ਰਾਸ, ਤਾਂ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਮਦਾਸੋ ਸਹਾਇ, ਅਰਜਨ ਹਰਿ ਗੋਬਿੰਦ ਨੋ ਸਿਮਰ ਸ੍ਰੀ ਹਰਿ ਰਾਏ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਵਾਹਿਗੁਰੂ।
ਆਪ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਬੀਕ ਦਾਨ, ਵਸਾਹਾ ਦਾਨ, ਭਰੋਸਾ ਦਾਨ, ਦਾਨਾ ਸਰਦਾ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗਾ ਅਟਲ ਧਰਮ ਕਾ ਜੈਕਾਰਾ ਬੋਲੋ ਜੀ।
ਜਿਨਾ ਮਿਲੈ ਤੇਰਾ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਗਾਇਸ, ਆ ਦੇਖੋ ਬੈਠੇ ਗੱਲਾਂ ਕਰਦੇ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ ਬਾਈ?
ਆਹ ਬਟੂਆ ਦੇਖ ਲੈ ਮੇਰਾ। ਜੇ ਹੈਗਾ ਤੇ ਟੁੱਟਾ ਹੋਇਆ ਦੇ ਦੇ। ਦੇਖ ਲੈ, ਫੋਨ ਲਾ ਤਾਂ ਦੇਖ ਲੈ। ਟੁੱਟੇ ਹੋਏ ਲੈਣੇ। ਮੇਰੀ ਬਣਾ ਦੇ ਹਲਵਾਈ। ਹਾਂ ਜ਼ਰੂਰ।
ਅਮਨ ਹਲਵਾਈ।
ਬਾਲਾ ਗੰਦਾ ਗੁੱਸਾ ਨਾ ਹੋਣਾ ਜਾਂ ਧੁੱਪ ਚਮਕ ਆਈ ਕਹੋਗੇ ਮੰਮੀ ਟੋਕ।
ਇੱਧਰ ਚਾਹ ਦੇ ਦੇਣੀ ਬੁਲਾ ਬਣਾ।
ਹੈ ਜੀ, ਪੁਰਾਣੀ ਦੀ ਫਾਇਦਾ ਰਹਿਣਾ ਮਾਰ ਕੇ ਵੀਡੀਓ।
ਇਸ ਤੋਂ ਬਾਅਦ ਹੋ ਗਈ ਸੀ ਸਾਡੇ ਕੈਮਰੇ ਦੀ ਬੈਟਰੀ ਲੋ ਤੇ ਅਸੀਂ ਬਲੌਗ ਸ਼ੂਟ ਕਰ ਨਹੀਂ ਪਾਏ। ਤੇ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਮੇਰੇ ਦੁਆਰਾ ਬਣਾਈ ਗਈ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।